ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਅ, ਫੋਨ ਦੀ ਦੁਕਾਨ ਦੇ ਵਿੱਚ ਚੋਰੀ ਆ ਜਿਹੜੀ ਕੀਤੀ ਗਈ ਹੈ। ਜੀ ਹਾਂ, ਤਾਂ ਪੰਜ ਲੱਖ ਰੁਪਏ ਦਾ ਸਮਾਨ ਲੈ ਕੇ ਚੋਰ ਉੱਥੋਂ ਫਰਾਰ ਹੋ ਚੁੱਕੇ ਨੇ। ਜਿਹੜਾ ਚੋਰੀ ਦੀ ਘਟਨਾ ਨੂੰ ਇੰਜਾਮ ਹੈ ਜਿਹੜਾ ਚੋਰਾਂ ਦੇ ਵੱਲੋਂ ਦਿੱਤਾ ਗਿਆ ਤੇ ਪੰਜ ਲੱਖ ਦੀ ਚੋਰੀ ਆ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਜੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਹਿਲਾਂ ਚੋਰ ਦੇ ਵੱਲੋਂ ਤਾਲਾ ਹੈ ਜਿਹੜਾ ਦੁਕਾਨ ਦਾ ਤੋੜਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਚੋਰੀ ਆ ਜਿਹੜੀ ਕੀਤੀ ਜਾਂਦੀ ਹੈ ਤੇ ਚੋਰੀ ਕਰਕੇ ਨੌ ਦੋ ਗਿਆਰਾਂ ਉੱਥੋਂ ਚੋਰ ਨੇ ਜਿਹੜੇ ਹੋ ਜਾਂਦੇ ਨੇ। ਤੇ ਜਿਹੜੀਆਂ ਆਸ-ਪਾਸ ਦੀਆਂ ਦੁਕਾਨਾਂ ਨੇ, ਉੱਥੇ ਵੀ ਤਾਲਾ ਤੋੜਨ ਦੀ ਕੋਸ਼ਿਸ਼ ਹੈ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਗਈ ਹੈ, ਪਰ ਤਾਲਾ ਤੋੜਨ ਦੇ ਵਿੱਚ ਇਹ ਨਾਕਾਮ ਰਹੇ ਨੇ। ਪਰ ਇੱਕ ਦੁਕਾਨ ਦੀ ਚੋਰੀ ਹੈ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਜੀ ਹਾਂ, ਤਾਂ ਸਾਰਾ ਸਮਾਨ ਹੈ ਜਿਹੜਾ ਇਹ ਚੋਰੀ ਕਰਕੇ ਉੱਥੋਂ ਲੈ ਕੇ ਚਲੇ ਗਏ ਨੇ। ਜੀ ਹਾਂ, ਤਾਂ ਇਹ ਸਾਰਾ ਮਾਮਲਾ ਸੰਗਰੂਰ ਸ਼ਹਿਰ ਦੇ ਕੋਲਾ ਪਾਰਕ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਚੋਰਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਹੈ ਜਿਹੜਾ ਦਿੱਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਦੁਕਾਨਦਾਰਾਂ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਵੀਰ ਜੀ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ ਜੀ, ਅਹ ਕੋਲਾ ਪਾਰਕ ਵਿੱਚ ਚੋਰੀ ਹੋਈ ਹੈ, ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ, ਹੋਰ ਬਾਕੀ ਕੀ ਤੁਸੀਂ ਸੀਸੀਟੀਵੀ ਵਿੱਚ ਵੀ ਦੇਖਿਆ ਵੀ ਕੀ ਹੋਇਆ?
ਸੀਸੀਟੀਵੀ ਦੇ ਵਿੱਚ ਵੀਰੇ ਸਾਫ਼ ਹੋ ਗਿਆ ਜੀ, ਬੰਦੇ ਦੀ ਫੋਟੋ ਵੀ ਆ ਗਈ ਆ, ਉਹ ਅਸੀਂ ਕਲੀਅਰ ਕਰਾਂਗੇ। ਤੇ ਆਹ ਸਾਰਾ ਕੁਝ ਹੀ ਖਾਲੀ ਕਰ ਗਏ ਨੇ, ਜਿਹੜਾ ਜਿਹੜਾ ਕੁਝ ਪਿਆ ਸੀ। ਜੇ ਇੱਥੇ ਪੈਸੇ ਪਏ ਸੀ, ਫੋਨ ਪਏ ਸੀ, ਲੈਪਟਾਪ ਪਿਆ ਸੀਗਾ, ਅਸੈਸਰੀ ਸੀ ਸਾਰੀ, ਇੱਧਰ ਅਸੈਸਰੀ ਪਈ ਸੀ, ਆਹ ਉਰੇ ਅਸੈਸਰੀ ਸੀ, ਆਹ ਸਾਰੀ ਖਾਲੀ ਕਰ ਗਏ ਜੀ। ਮਤਲਬ ਪੰਜਾਹ ਪਰਸੈਂਟ ਅਸੈਸਰੀ ਸਾਰੀ ਲੈ ਚੁੱਕੇ ਨੇ ਜੀ ਉਹ।
ਕਿੰਨੀ ਕੁ ਅਮਾਉਂਟ ਦਾ ਸਮਾਨ ਹੋਣਾ ਤੁਹਾਡਾ ਜੀ?
ਤਕਰੀਬਨ ਵੈਸੇ ਤਾਂ ਅਸੀਂ ਐਸਟੀਮੇਟ ਲਾਇਆ ਨਹੀਂ, ਤਕਰੀਬਨ ਚਾਰ ਪੰਜ ਲੱਖ ਰੁਪਏ ਦਾ ਹੋਊਗਾ ਜੀ।
ਸਰ, ਇਹ ਕਿ- ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਹੋਰ ਕੋਈ?
ਇਹ ਡੇਢ ਕੁ ਵਜੇ ਡੇਢ ਕੁ ਵਜੇ ਆਏ ਨੇ ਜੀ ਉਹ, ਦੋ ਇੱਕ ਵੱਜ ਕੇ ਉਨਾਹਠ ਮਿੰਟ 'ਤੇ ਉਹ ਨਿਕਲ ਗਏ ਉਰੋਂ।
ਠੀਕ ਹੈ, ਕਿੰਨੇ ਬੰਦੇ ਸੀਗੇ?
ਤਿੰਨ ਬੰਦੇ ਸੀਗੇ ਜੀ।
ਤੁਸੀਂ ਕਿੱਥੇ ਚੈੱਕ ਕੀਤਾ ਹੈ?
ਫੁਟੇਜ ਆ ਗਈ ਸਾਡੇ ਲਵੇ, ਸੀਸੀਟੀਵੀ ਫੁਟੇਜ ਨਿਕਲ ਆਈ।
ਤੁਸੀਂ ਸਮਝਦੇ ਨਹੀਂ ਵੀ ਕੋਲਾ ਪਾਰਕ ਪੋਸ਼ ਏਰੀਆ ਸ਼ਹਿਰ ਦੇ ਵਿੱਚ ਹੈ ਵੀ ਇੱਥੇ?
ਸਮਝਦੇ ਹਾਂ ਜੀ, ਤਾਂ ਹੀ ਤਾਂ ਉਰੇ ਦੁਕਾਨ ਲਈ ਬੈਠੇ ਹਾਂ, ਵੀਹ ਵੀਹ ਹਜ਼ਾਰ ਰੁਪਏ ਰੈਂਟ ਭਰ ਰਹੇ ਹਾਂ, ਇਹੀ ਕਾਰ- ਕਾਰਨ ਕਰਕੇ ਭਰ ਰਹੇ ਹਾਂ ਜੀ ਵੀ ਪੌਰਸ਼ ਏਰੀਆ ਕਰਕੇ ਹੀ ਭਰ ਰਹੇ ਹਾਂ ਵੀ ਹਾਂ ਚਲੋ ਵੀ ਸੇਫ ਏਰੀਆ। ਅਸੀਂ ਤਾਂ ਸਾਨੂੰ ਤਾਂ ਇਹਦੀ ਵੀ ਇੱਥੇ ਕੋਈ ਸਿਕਿਉਰਿਟੀ ਗਾਰਡ ਰੱਖਣ ਦੀ ਵੀ ਨੀ ਲੋੜ ਵੀ ਹਾਂ ਇਹਨੂੰ ਇੱਥੇ ਕੀ ਦਿੱਕਤ ਆਉਣੀ ਆ। ਨੀਅਰ ਬਾਈ ਐਕਸਿਸ ਬੈਂਕ ਆ, ਕੋਟਕ ਬੈਂਕ ਆ, ਹਰਮਨ ਹੋਟਲ ਆ, ਸਾਰੇ ਬੜੇ ਬੜੇ ਬ੍ਰਾਂਚਾਂ ਨੇ ਉਰੇ, ਵੀ ਫਿਰ ਵੀ ਆਹ ਜਗ੍ਹਾ ਤੇ ਇੱਥੇ ਆ ਕੇ ਚੋਰੀ ਹੋ ਰਹੀ ਹੈ ਜੀ। ਅਸੀਂ ਤਾਂ ਪੌਰਸ਼ ਏਰੀਆ ਸਮਝ ਕੇ ਹੀ ਬੈਠੇ ਹਾਂ ਵੀ ਹਾਂ ਵਧੀਆ ਏਰੀਆ 'ਚ ਬੈਠੇ ਹਾਂ। ਬੱਸ ਸਟੈਂਡ ਦੇ ਲਵੇ ਆ, ਥਾਣਾ ਚੌਂਕੀ ਲਵੇ ਪੈਂਦੀ ਆ, ਸਾਰਾ ਕੁਝ ਹੀ ਲਵੇ ਆ ਜੀ। ਜੇ ਹੁਣ ਉਹੀ ਗੱਲ ਕਰੀਏ ਵੀ ਅਸੀਂ ਵੀ ਸੇਫ ਨਹੀਂ ਹੈਗੇ, ਬਾਹਰ ਅੰਦਰ ਤਾਂ ਕੋਈ ਵੀ ਸੇਫ ਨਹੀਂ ਹੈਗਾ ਫਿਰ।
ਸੀਐਮ ਦੀ ਉਹ ਬੋਲਣਾ ਸੀ।
ਸੀਐਮ ਸਿਟੀ ਹੈ ਜੀ ਇਹ। ਸੀਐਮ ਸਿਟੀ ਦੇ ਵਿੱਚ ਹੁਣ ਤੁਸੀਂ ਆਪ ਹਿਸਾਬ ਹਿਸਾਬ ਲਾ ਲਓ ਵੀ ਪੌਰਸ਼ ਏਰੀਆ ਜੀ, ਮਤਲਬ ਨੱਬੇ ਪਰਸੈਂਟ ਬੰਦੇ ਤਾਂ ਉਰੇ ਲੋਕਲ ਰੋਜ਼ ਦੀ ਰੋਜ਼ ਆਉਂਦੇ ਨੇ। ਸੰਗਰੂਰ ਦੇ ਰੋਜ਼ ਦੀ ਰੋਜ਼ ਨੱਬੇ ਪਰਸੈਂਟ ਬੰਦਾ ਉਰੇ ਆਉਂਦਾ ਹੀ ਆਉਂਦਾ। ਰਾਤ ਨੂੰ ਬਾਰਾਂ ਇੱਕ ਵਜੇ ਤੱਕ ਮਾਰਕੀਟ ਆ ਪਿੱਛੇ ਵਾਲੀ ਖੁੱਲੀ ਰਹਿੰਦੀ ਆ, ਚਿਕਨ ਮਾਰਕੀਟ ਆ ਪਿੱਛੇ ਬਾਰਾਂ ਵਜੇ ਤੱਕ ਉਹ ਖੁੱਲੀ ਰਹਿੰਦੀ ਆ। ਜੇ ਆਪਾਂ ਐਂ ਕਹੀਏ ਵੀ ਫਿਰ ਉਰੀ ਦਿਨ- ਮਤਲਬ ਜਮੀ ਇਹ- ਇਹ ਸਾਡੇ ਹਿਸਾਬ ਨਾਲ ਤਾਂ ਉਹ ਚੜ੍ਹਦਾ ਜਾਂਦੀ ਹੈ ਜੀ।
ਤੁਸੀਂ ਵੀਡੀਓ 'ਚ ਦੇਖਣਾ ਕਿੰਨੇ ਘੰਟਾ, ਕਿੰਨੇ ਟਾਈਮ ਲਾ ਕੇ ਗਏ ਨੇ ਉਹ?
ਉਹ ਪੰਦਰਾਂ ਕੁ ਮਿੰਟਾਂ 'ਚ ਸਾਰਾ ਕੁਝ ਕਰ ਗਏ ਜੀ, ਚੌਦਾਂ ਪੰਦਰਾਂ ਮਿੰਟਾਂ 'ਚ।
ਬਾਕੀ ਦੁਕਾਨਾਂ ਦੀ ਕੋਸ਼ਿਸ਼ ਕੀਤੀ ਤੁਸੀਂ?
ਬਾਕੀ ਉਹ ਸਿਰੇ ਤੋਂ ਤੁਰ ਕੇ ਆਏ ਨੇ ਜੀ, ਸਾਰਿਆਂ ਤੇ ਰਾੜ ਪਾ ਕੇ ਦੇਖਿਆ ਉਹਨਾਂ ਨੇ, ਕੈਮਰੇ ਤੋੜ ਕੇ ਦੇਖੇ ਨੇ, ਕੈਮਰਾ ਕਿਸੇ ਮਤਲਬ ਉਹ ਜਿੰਦੇ ਤੋੜ ਕੇ ਦੇਖੇ ਨੇ, ਕਈਆਂ ਦੇ ਜਿੰਦੇ ਟੁੱਟੇ ਨਹੀਂ। ਉਰੇ ਆ ਕੇ ਬਸ ਜਿੰਦਾ ਟੁੱਟ ਗਿਆ, ਉਹ ਛੇਤੀ ਛੇਤੀ ਆਏ। ਮੇਰਾ ਅੰਦਰ ਮਤਲਬ ਮੋਟਰਸਾਈਕਲ ਵੀ ਖੜਾ ਸੀ, ਪਰ ਗੇਟ ਅੰਦਰ ਨੂੰ ਖੁੱਲਿਆ, ਬਾਹਰ ਨੂੰ ਖੁੱਲਿਆ ਨਹੀਂ ਹੈਗਾ ਉਹਨਾਂ ਤੋਂ। ਜੇ ਬਾਹਰ ਨੂੰ ਖੁੱਲਿਆ ਤਾਂ ਮੋਟਰਸਾਈਕਲ ਵੀ ਲੈ ਜਾਂਦੇ, ਅੰਦਰ ਨੂੰ ਹੀ ਖੁੱਲਿਆ ਗੇਟ, ਬਾਹਰ ਨੂੰ ਖੁੱਲਿਆ ਨਹੀਂ ਉਹਨਾਂ ਤੋਂ।
ਕੀ ਨਾਮ ਹੈ?
ਮੇਰਾ ਨਾਮ ਬਾਈ ਜਸਵਿੰਦਰ।
ਅ, ਕਿੱਥੇ ਡਿਊਟੀ ਲੱਗੀ ਜੀ, ਲੱਗੀ ਕਿੱਥੇ?
ਇੱਧਰ ਆ ਬਾਈ ਕੌਲਾ ਪਾਰਕ 'ਚ।
ਅੱਛਾ।
ਸਾਰਾ ਕੋਲਾ ਪਾਰਕ ਦੇਖਦੇ ਹੋ ਤੁਸੀਂ?
ਨਾ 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 ਵੀਰੇ, ਇਕੱਲੇ ਫੋਨਾਂ ਫੋਨ ਵਾਲੀਆਂ ਦੁਕਾਨਾਂ ਚੈੱਕ ਕਰਦਾ ਹੁੰਦਾ ਵੀਰੇ।
ਹਾਂ। ਤੇ
ਕੀ ਹੋਇਆ ਅਗਰ ਰਾਤ ਇਹਨਾਂ ਦੀ ਚੋਰੀ ਹੋਈ ਹੈ ਤੇ ਤੁਸੀਂ ਕਿੱਥੇ ਸੀਗੇ ਉਦੋਂ?
ਵੀਰੇ ਮੈਂ ਗੇੜਾ ਮਾਰ ਕੇ ਗਿਆ ਇੱਕ ਵਜੇ ਪਹਿਲਾਂ ਤਾਂ, ਫੇਰ ਕਰ ਮੈਂ ਦੋ ਵਜੇ ਗੇੜਾ ਮਾਰ ਦਾਂਗਾ ਨਾ, ਉਦੋਂ ਜਿੰਦੇ ਟੁੱਟੇ ਪਏ ਸੀ।
ਹਾਂ।
ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਨਾ, ਤੇ ਕਿੰਨੇ ਮੈਂ ਫੋਨ ਕੀਤੇ, ਇਹਨਾਂ ਨੇ ਫੋਨ ਮੇਰਾ ਚੱਕਿਆ ਨਹੀਂ ਹੈਗਾ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਫਿਰ ਆਏ ਉਹ, ਫੇਰ ਸਪਲੈਂਡਰ ਤੇ ਤਿੰਨ ਜਣੇ ਮੂੰਹ ਬੰਨੇ ਹੋਏ ਸੀ। ਇੱਥੋਂ ਆ ਹੋਟਲ ਤੋਂ ਨਾ ਵੀਰੇ, ਇੱਥੋਂ ਆਏ ਮੋੜ ਕੇ, ਤੇ ਫਿਰ ਮੈਂ ਉੱਥੇ ਲਲਕਾਰਾ ਮਾਰਿਆ, ਮੈਂ ਖੜੋ ਮਾੜਾ ਜਿਹਾ। ਫਿਰ ਉਹ ਬਾਈ ਇੱਧਰ ਦੀਆਂ ਭੱਜ ਗਏ ਸਰਕਾਰੀ ਹਸਪਤਾਲ।
ਤੁਸੀਂ ਪੁਲਿਸ ਨੂੰ ਦੱਸਿਆ ਸੀਗਾ?
ਹਾਂ ਹਾਂ, ਮੁਲਾਜ਼ਮਾਂ ਨੂੰ ਫੋਨ ਕੀਤਾ ਵੀਰੇ।
ਕਿਹੜੇ ਮੁਲਾਜ਼ਮ ਨੂੰ, ਕਿਹਨੂੰ ਕੀਤਾ ਸੀਗਾ?
ਵੀਰੇ ਹਰਪ੍ਰੀਤ, ਇੱਕ ਮੁੰਡਾ ਹੋਰ ਨੇ, ਕਿਹੜੇ ਇੱਥੇ ਮੁਲਾਜ਼ਮ ਗੇੜਾ ਕੱਢਦੇ ਨੇ ਰਾਤ ਨੂੰ, ਪੀਸੀਆਰ ਵਾਲਿਆਂ ਨੂੰ।
ਪੀਸੀਆਰ ਵਾਲੇ? ਫਿਰ ਆਏ ਨਹੀਂ ਹੈਗੇ ਉਹ?
ਵੀਰੇ ਆ ਗਏ ਤੀ, ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ, ਉਹ ਭੱਜ ਗਏ ਤੀ ਵੀਰੇ ਮੋਟਰਸਾਈਕਲ ਲੈ ਕੇ।
ਫਿਰ ਕੀ ਕੀਤਾ ਉਹਨਾਂ ਨੇ?
ਪੀਸੀਆਰ ਵਾਲੇ ਨੇ ਲੱਭਿਆ ਉਹਨਾਂ ਨੂੰ?
ਹਾਂ, ਲੱਭਣ ਦੀ ਕੋਸ਼ਿਸ਼ ਕਰੀ ਆ ਵੀਰੇ ਫੁੱਲ, ਮੈਂ ਨਾਲ ਗਿਆਗਾ ਪੀਸੀਆਰ ਵਾਲਿਆਂ ਦੇ।
ਰਾਤ ਨੂੰ ਪੀਸੀਆਰ ਵਾਲੇ ਕਿੰਨੇ ਕੁ ਵਾਰ ਗੇੜਾ ਮਾਰ ਜਾਂਦੇ ਨੇ ਉਰੇ?
ਕਮ ਸੇ ਕਮ ਵੀਰੇ ਤਿੰਨ ਚਾਰ ਕਿੱਲੇ ਗੇੜਾ ਤਾਂ ਮਾਰਦੇ ਆ।
ਸੀਸੀਟੀਵੀ ਵੀਡੀਓ 'ਚ ਤਾਂ ਆ ਨਹੀਂ ਰਹੇ ਪੀਸੀਆਰ ਵਾਲੇ ਵੀ ਗੇੜਾ ਮਾਰ ਕੇ ਗਏ ਨੇ।
ਵੀਰੇ ਇੱਧਰ ਹੀ ਮੋੜ ਦੀ ਆਉਂਦੇ ਹੁੰਦੇ ਨੇ ਨਾ, ਉੱਥੋਂ ਦੇਖੋ ਤੁਸੀਂ ਕੈਮਰੇ ਚ।
ਬਸ ਉਧਰ ਦੀ ਉਧਰ ਮੁੜ ਜਾਂਦੇ ਨੇ।
ਤੁਹਾਡੀ ਚੌਵੀ ਘੰਟੇ ਰਾਤ ਦੀ ਪੂਰੀ ਡਿਊਟੀ ਨਹੀਂ ਹੈਗੀ ਜਾਂ ਕਿਵੇਂ ਪੂਰੀ?
ਕਿ ਮੇਰੀ ਵੀਰੇ?
ਪੂਰੀ ਰਾਤ ਦੀ ਨਹੀਂ ਹੈਗੀ ਡਿਊਟੀ?
ਨਹੀਂ, ਰਾਤ ਦੀ ਡਿਊਟੀ ਮੇਰੀ ਹੈਗੀ ਹੈ ਕਿ ਵੀਰੇ ਐਂ ਲਾ ਲਓ ਵੀ ਸਾਢੇ ਦਸ ਵਜੇ ਸਟਾਰਟ ਹੁੰਦੀ ਹੈਗੀ ਤੇ ਚਾਰ ਵਜੇ ਖਤਮ ਹੁੰਦੀ ਹੈ।
ਦੁਕਾਨਦਾਰ ਦਾ ਕਹਿਣਾ ਵੀ ਤੁਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਅ, ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ ਹੈਗਾ, ਮੈਂ ਜਿੰਦੇ ਲਾਤੇ, ਜਦ ਕਿ ਦੁਕਾਨਦਾਰ ਦਾ ਕਹਿਣਾ ਉੱਥੇ ਅ, ਚੋਰੀ ਹੋਈ, ਉਹਨਾਂ ਦਾ ਲੈਪਟਾਪ, ਫੋਨ ਵਗੈਰਾ ਚੱਕੇ ਗਏ ਨੇ।
ਤੁਸੀਂ ਹਾਜ਼ਰ ਨਹੀਂ ਸੀ?
ਵੀਰੇ ਮੈਂ ਦੁਕਾਨਦਾਰ ਨੂੰ ਕਿੰਨੇ ਫੋਨ ਕੀਤੇ ਨੇ, ਆ ਮੇਰੇ ਕੋਲ ਰਿਕਾਰਡ ਆ ਨਾ ਫੋਨਾਂ ਦਾ, ਉਹਨਾਂ ਨੇ ਆਏ ਨਹੀਂ ਹੈਗੇ।
ਹੂੰ
ਫਿਰ ਮੈਂ ਵੀਰੇ ਉਰੋਂ ਗਿਆ ਗਾ, ਐਂ ਲਾ ਲਓ ਵੀ ਸਾਢੇ ਚਾਰ ਵਜੇ ਗਿਆ ਮੈਂ।
ਹੂੰ
ਪਹਿਲਾਂ ਮੈਂ ਫੋਨ ਕਰਦੀ ਰਿਹਾ ਉਹਨਾਂ ਨੂੰ, ਐਂ ਲਾ ਲਓ ਵੀ ਮੈਂ ਦੋ ਵਜੇ ਲੱਗ ਗਿਆ ਤੇ ਫੋਨ ਕਰਨਾ।
ਹੂੰ
ਦੋ ਵਜੇ ਤੋਂ ਮੈਂ ਕਿਹਾ ਵੀ ਆਈ ਬਾਈ ਆਈ ਆਈ, ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ ਆਪਣਾ, ਕੋਈ ਵੀ ਅਟੈਂਡ ਨਹੀਂ ਕੀਤਾ। ਪੰਦਰਾਂ ਵੀਹ ਫੋਨ ਕੀਤੇ ਹੋਏ ਨੇ। ਫਿਰ ਮੈਂ ਚੱਲ
ਪੁਲਿਸ ਨੂੰ ਪੁਲਿਸ ਕਿੰਨੇ ਟਾਈਮ 'ਚ ਆ ਗਈ ਸੀ?
ਪੁਲਿਸ ਵੀਰੇ ਆ ਗਈ ਤੇ ਐਂ ਲਾ ਲਓ ਮੈਂ ਫੋਨ ਕਰਿਆ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਪੁਲਿਸ ਆ ਗਈ ਤੀ।
ਕੀ ਨਾਮ ਹੈ ਵੀਰ ਜੀ?
ਤਰਸਪਾਲ ਸਿੰਘ ਜੀ।
ਜਸਪਾਲ ਜੀ, ਕੀ ਘਟਨਾ ਹੋਈ ਹੈ ਤੁਹਾਡੀ ਮਾਰਕੀਟ ਦਾ ਕੀ ਹਾਲ ਹੈ ਤੇ ਚੋਰੀ ਦੀ ਘਟਨਾ ਹੋਈ ਹੈ, ਕੀ ਪੀਸੀਆਰ ਵਗੈਰਾ?
ਘਟਨਾ ਬਾਈ ਜੀ, ਇੱਥੇ ਕੋਈ ਰਾਤ ਪੀਸੀਆਰ ਨਹੀਂ ਹੈਗੀ ਜੀ। ਰਾਤ ਕੇ ਇਦੋਂ ਪਹਿਲਾਂ ਵੀ ਕੋਈ ਵੀ ਰਾਤ ਨੂੰ ਕੋਈ ਵੀ ਪੁਲਿਸ ਵਾਲਾ ਗੇੜਾ ਨਹੀਂ ਮਾਰਦਾ ਹੈਗਾ ਜੀ। ਰਾਤ ਇੱਕ ਵੱਜ ਕੇ ਤੀਹ ਚਾਲੀ ਮਿੰਟ ਦੇ ਕਰੀਬ ਆਪਣੀ ਇੱਥੇ ਸਰਦਾਰ ਮੋਬਾਈਲ ਦੇ ਨਾਂ ਤੇ ਦੁਕਾਨ ਹੈ ਜੀ, ਇਹਦਾ ਜਿੰਦਾ ਪੱਟਿਆ ਗਿਆ, ਤਿੰਨ ਚਾਰ ਲੱਖ ਦਾ ਨੁਕਸਾਨ ਹੋਇਆ। ਬਾਕੀ ਸਾਰੀਆਂ ਦੁਕਾਨਾਂ ਦੇ ਜਿੰਦੇ ਟਰਾਈ ਕੀਤੇ ਗਏ ਨੇ ਬਾਈ, ਜਿਹੜਾ ਉਹਨਾਂ ਤੋਂ ਟੁੱਟ ਗਿਆ ਉਹਦੇ ਲੈ ਗਏ, ਪਰ ਪੁਲਿਸ ਉਦੋਂ ਕਿਤੇ ਵੀ ਇੱਥੇ ਕੋਈ ਪੁਲਿਸ ਨਹੀਂ ਹੈਗੀ ਸੀ। ਇੰਨੀ ਮਹਿੰਗੀ ਮਾਰਕੀਟ ਆ ਬਾਈ, ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਨੇ, ਜਦ ਕਿ ਉਰੇ ਇੱਕ ਪੁਲਿਸ ਵਾਲਾ ਜ਼ਰੂਰ ਲਾਉਣਾ ਚਾਹੀਦਾ। ਬੈਂਕ ਵੀ ਇੱਥੇ ਦੇਖ ਲਓ ਤੁਸੀਂ, ਐਕਸਿਸ ਬੈਂਕ, ਵੱਡੀਆਂ ਬੈਂਕਾਂ ਨੇਗੀਆਂ, ਪਰ ਕੋਈ ਵੀ ਵੀਰੇ ਉਰੇ ਇੱਥੇ ਪੁਲਿਸ ਦੀ ਕੋਈ ਵੀ ਰਾਖੀ ਨਹੀਂ ਹੈਗੀ। ਹੁਣ ਸਾਡਾ ਇੱਥੇ ਨੁਕਸਾਨ ਹੋ ਗਿਆ, ਨਾਰਮਲ ਜਮਾ ਵਿਚਾਰਾ ਘਰੋਂ ਮੁੰਡਾ ਹੈਗਾ, ਉਹ ਨਵਾਂ ਕੰਮ ਕੀਤਾ ਸੀਗਾ।
ਕਿਰਾਏ ਤੇ?
ਕਿਰਾਏ ਤੇ ਦੁਕਾਨ ਹੈ ਜੀ, ਜ਼ਿਆਦਾਤਰ ਸਾਡੇ ਮੋਬਾਈਲ ਵਾਲਿਆਂ ਦੇ ਕਿਰਾਏ ਤੇ ਦੁਕਾਨਾਂ ਹੀ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਬਈ ਇਹੀ ਮੰਗ ਆ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਚੋਰਾਂ ਨੇ ਕੀਤਾ ਇਹ ਕੰਮ, ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਘਾਟਾ ਉਹਨੂੰ ਕਵਰ ਕਰਵਾਇਆ ਜਾਵੇ।
ਕੋਲਾ ਪਾਰਕ ਸ਼ਹਿਰ ਦਾ ਮੇਨ ਏਰੀਆ ਦਾ, ਦੋਨੋਂ ਥਾਣੇ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੋਣ ਤੇ ਚੋਰੀਆਂ ਹੋ ਜਾਣ, ਸਰ ਕਿਸ ਤਰ੍ਹਾਂ ਦੇਖਦੇ ਹੋ ਜੀ?
ਨਹੀਂ, ਚੋਰੀ ਹੋਈ ਹੈ ਜੀ, ਮੁਕੱਦਮਾ ਦਰਜ ਕਰਕੇ ਇਹਨੂੰ ਟਰੇਸ ਕਰਦੇ ਹਾਂ। ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ, ਟਰੇਸ ਕੀਤੀਆਂ ਨੇ ਅਸੀਂ।
ਸਰ, ਮੇਨ ਬੈਂਕ ਨੇ ਉਰੇ, ਸਾਰੇ ਬੈਂਕ ਨੇ, ਪੌਸ਼ ਏਰੀਆ ਗਾ, ਚੋਰ ਇੰਨਾ ਟਾਈਮ ਲਾ ਕੇ ਫਿਰਦੇ ਰਹੇ, ਕੋਈ ਪੀਸੀਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਹੈ?
ਪੀਸੀਆਰ ਦੀ ਡਿਊਟੀ ਹੁੰਦੀ ਹੈ ਜੀ ਸ਼ਹਿਰ 'ਚ, ਦੂਜੇ ਪਾਸੇ ਰਾਊਂਡ ਮਾਰਨ ਗਏ ਸੀ। ਬਕਾਇਦਾ ਇਹਨਾਂ ਦੇ ਕੋਲ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ। ਚੌਂਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਂਕੀਦਾਰ ਦੀ ਅਸੀਂ ਮਦਦ ਲੈਂਦੇ ਹਾਂ ਤੇ ਅੱਗੇ ਫੋਲੋ ਅਪ ਕਰਦੇ ਹਾਂ ਜੀ ਇਹਦਾ।
ਜੀ, ਅ, ਚੌਕੀਦਾਰ ਕਹਿੰਦਾ ਪੀਸੀਆਰ ਨੂੰ ਕਿਹਾ ਸੀਗਾ, ਉਹ ਆਏ ਸੀ, ਉਸ ਤੋਂ ਬਾਅਦ ਕੀ ਆਊਟਪੁੱਟ ਕੀਤੀ ਹੈ ਸਰ, ਕੋਈ ਪਤਾ ਲੱਗਾ?
ਪੀਸੀਆਰ ਆਈ ਸੀਗੀ ਜੀ, ਪੀਸੀਆਰ ਨੂੰ ਨਹੀਂ ਮਿਲੇਗੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਜੀ।
ਪੋਲਾ ਪਾਰਕ ਦੇ ਵਿੱਚ ਸ਼ਰੇਆਮ ਸਰ ਦਾਰੂ ਪੀਂਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਉਰੇ।
ਜੇ ਕੋਈ ਦਾਰੂ ਪੀਂਦਾ ਜੀ, ਉਹਦੇ ਖਿਲਾਫ ਉਵੇਂ ਦੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਜੀ।
ਨਹੀਂ ਕੀਤੀ ਨਹੀਂ ਜਾਂਦੀ ਸਰ, ਰੋਜ਼ ਖੜ ਕੇ ਪੀਂਦੇ ਨੇ ਜੀ।
ਜਿਹੜਾ ਵੀ ਪੀਂਦਾ ਜਿਹਦੀ ਸਾਡੇ ਕੋਲੇ ਸ਼ਿਕਾਇਤ ਆਉਂਦੀ ਜੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ ਸਾਡੇ ਕੋਲੇ ਥਾਣੇ। ਰਾਤ ਵੀ ਕੁਝ ਨੌਜਵਾਨ ਪੀ ਰਹੇ ਸੀ ਦਾਰੂ, ਉਹਨਾਂ ਨੂੰ ਅਸੀਂ ਬੰਦੀ ਪਾਈ ਹੈ ਜੀ ਉਹਨਾਂ ਦੀ ਥਾਣੇ।
ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਜੀ, ਪੋਲਾ ਪਾਰਕ ਕਿਹੋ ਜਿਹਾ ਏਰੀਆ ਹੈਗਾ, ਇੱਥੇ ਚੋਰੀ ਦੀ ਘਟਨਾ ਹੋਈ ਹੈ, ਕੀ ਤੁਹਾਡੇ ਵੀ ਚੋਰੀ ਦੀ?
ਚੋਰੀ ਹੋ ਗਈ ਜੀ ਆਪਣੇ, ਚੋਰੀ ਨਹੀਂ ਮਰੋ ਜਿੰਦੇ ਪੱਟ ਗਏ ਮੇਰੇ, ਸ਼ਟਰ ਵੀ ਅਹ, ਪੱਟ ਗਏ ਜੀ।
ਤੁਹਾਡੀ ਦੁਕਾਨ ਤਾਂ ਮੇਨ ਰੋਡ ਤੇ ਹੈ?
ਮੇਨ ਰੋਡ ਤੇ ਦੁਕਾਨ ਜੀ, ਮੇਨ ਰੋਡ ਤੇ ਨਹੀਂ ਡਰ ਹੈਗਾ ਚੋਰਾਂ ਨੂੰ ਜੀ।
ਹਾਂ, ਤੁਸੀਂ ਸਮਝਦੇ ਨਹੀਂ ਕੋਈ ਪੁਲਿਸ ਦੀ ਡਿਊਟੀ ਹੁੰਦੀ ਹੈ ਰਾਤ ਨੂੰ ਕੋਈ ਪਾਸ?
ਤਾਂ ਦੱਸੋ ਕੀ ਰੀ ਕੋਈ ਕੋਈ ਡਿਊਟੀ ਨਹੀਂ, ਕੋਈ ਨਹੀਂ ਦੇਖਿਆ ਜੀ ਹਾਲੇ ਤੱਕ ਜੀ।
ਹਾਂਜੀ, ਕੋਈ ਕਦੇ ਪੀਸੀਆਰ ਵਾਲਾ ਕਦੇ ਦੇਖਿਆ ਹੈ?
ਕੋਈ ਨਹੀਂ ਆਉਂਦਾ ਜੀ। ਨਹੀਂ ਕਿਤੇ ਕੋਈ ਨਹੀਂ ਦੇਖਿਆ ਜੀ, ਨਹੀਂ ਕੋਈ ਕੋਈ ਨਹੀਂ ਦੇਖਿਆ ਜੀ ਕਿਤੇ।
ਤੁਸੀਂ ਨਹੀਂ ਸਮਝਦੇ ਵੀ ਸ਼ਹਿਰ ਦਾ ਮੇਨ ਏਰੀਆ ਹੈਗਾ, ਥਾਣੇ ਵੀ ਨੇੜੇ ਨੇ ਤੇ ਇੱਥੇ ਚੋਰੀਆਂ ਹੁੰਦੀਆਂ?
ਇੱਥੇ ਕੋਈ ਉਹ ਨਹੀਂ ਹੈਗਾ ਜੀ, ਕੋਈ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ ਜੀ।
ਹਾਂਜੀ।